ਆਜ਼ਾਦ ਗਰੁੱਪ, ਆਜ਼ਾਦ ਗਰੁੱਪ, ਆਜ਼ਾਦ ਗਰੁੱਪ, ਆਜ਼ਾਦ ਗਰੁੱਪ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਠਾਠਾ ਠਾਠਾ ਮਾਰਦਾ ਜਿਹੜਾ ਇਕੱਠ ਵਾ, ਹਜ਼ਾਰਾਂ ਦੀ ਗਿਣਤੀ ਤੇ ਸੈਂਕੜਾ ਜਿਹੜੇ ਜਿਹੜੇ ਲੋਕ ਜਿਹੜੇ ਸਾਡੇ ਨਾਲ ਜਿਹੜਾ ਆਜ਼ਾਦ ਗਰੁੱਪ ਦੇ ਜਿਹੜੇ ਸਮਰਥਨ ਦੇ ਕੇ ਉਹਨਾਂ ਨੂੰ ਅੱਜ ਜਿਹੜਾ ਅਕਾਲੀ ਦਲ ਨੂੰ ਜਿਹੜਾ ਸਮਰਥਨ ਦਿੱਤਾ ਜਾ ਰਿਹਾ ਵਾ, ਉਹਦੇ ਸਬੰਧ ਵਿੱਚ ਜਿਹੜੀ ਰੈਲੀ ਆ ਵੀਹ ਤਰੀਕ ਨੂੰ ਅੱਜ ਜਿਹੜਾ ਝਬਾਲ ਵਿਖੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਰਹੇ ਨੇ ਸੰਬੋਧਨ ਕਰਨ ਲਈ, ਤੇ ਠਾਠਾ ਮਾਰਦਾ ਜਿਹੜਾ ਇਕੱਠ ਚਾਰ ਸੌ ਦੇ ਕਰੀਬ ਜਿਹੜੀ ਗੱਡੀ ਆ ਉਹ ਅਸੀਂ ਲੈ ਕੇ ਤਰਨ ਤਾਰਨ ਦੇ ਜਿਹੜੇ ਸ਼ਹਿਰ ਵਾਸੀ ਜਿਹੜੇ ਆ ਉਹ ਝਬਾਲ ਵਿਖੇ ਪਹੁੰਚ ਰਹੇ ਨੇ।
ਸਾਰੇ ਵੀਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਹੁੰਮ ਹੁਮਾ ਕੇ ਇੱਥੇ ਰੈਲੀ ਵਿੱਚ ਪਹੁੰਚੇ ਆ। ਤਰਨਤਾਰਨ ਸ਼ਹਿਰ ਦੇ ਵਿੱਚ ਅੱਜ ਇਕੱਠ ਠਾਠਾ ਮਾਰਦਾ ਇਕੱਠ ਜਿਹੜਾ ਝਬਾਲ ਵਿਖੇ ਜਾ ਰਿਹਾ ਵਾ, ਤੇ ਜਿਹੜੀ ਅੱਜ ਇੱਕ ਪੂਰੇ ਪੰਜਾਬ ਦੇ ਵਿੱਚ ਇੱਕ ਲਹਿਰ ਆ ਗਈ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਤੇ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਵੋਟ ਜਿਹੜੀ ਸੀਟ ਪੱਕੀ ਆ, ਤੇ ਐਤਕੀ ਵੀ ਜਿਹੜੀ ਆ ਜਿਹੜੀ ਦੋ ਮਹੀਨੇ ਬਾਅਦ ਇਲੈਕਸ਼ਨ ਹੋਣੀ ਜਿਮਨੀ ਚੋਣ, ਇਹਦੇ ਵਿੱਚ ਅਕਾਲੀ ਦਲ ਦਾ ਉਮੀਦਵਾਰ ਘੱਟੋ ਘੱਟ ਦਸ ਹਜ਼ਾਰ ਤੋਂ ਪਲੱਸ ਵੋਟ ਨਾਲ ਜਿੱਤੂਗਾ। ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਜ਼ਾਦ ਗਰੁੱਪ ਵੱਲੋਂ ਜੋ ਕਿ ਆਪਣਾ ਇੱਕ ਸ਼ਕਤੀ ਪ੍ਰਦਰਸ਼ਨ ਦਿਖਾਇਆ ਜਾ ਰਿਹਾ ਹੈ, ਤੇ ਉਹ ਅੱਜ ਝਬਾਲ ਵਿਖੇ ਜੋ ਕਿ ਰੈਲੀ ਹੈ ਜਿੱਥੇ ਸੁਖਬੀਰ ਸਿੰਘ ਬਾਦਲ ਸੰਬੋਧਨ ਕਰਨਗੇ, ਤੇ ਅੱਜ ਜਿੰਨੀ ਸੰਗਤ ਤਰਨਤਾਰਨ ਸਾਹਿਬ ਦੀ ਹੈ, ਲਾਗੇ ਲਾਗੇ ਜਿਹੜੇ ਵੀਰ ਜਿੰਨੇ ਸਾਰੇ ਐਮਸੀਆਂ ਦੇ ਵਾਰਡਾਂ ਤੋਂ ਸਾਰੇ ਵੀਰ ਪਹੁੰਚੇ ਆ, ਇਹਨਾਂ ਨੇ ਇੱਕ ਆਪਣਾ ਜਿਹੜਾ ਜਿਹੜਾ ਸ਼ਕਤੀ ਪ੍ਰਦਰਸ਼ਨ ਵਾਕਈ ਅੱਜ ਪਤਾ ਲੱਗ ਗਿਆ ਕਿ ਜਿਹੜੇ ਅਹ, ਆਜ਼ਾਦ ਗਰੁੱਪ ਦੇ ਜਿਹੜੇ ਸਿੰਘ ਆ, ਨੌਜਵਾਨ ਆ, ਉਹ ਸ਼੍ਰੋ- ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੂਰੇ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਜੀ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਜ਼ਾਦ ਗਰੁੱਪ ਦੇ ਵੱਲੋਂ ਰੈਲੀ ਕੀਤੀ ਜਾ ਰਹੀ ਹੈ, ਸਪੋਰਟ ਕੀਤੀ ਜਾ ਰਹੀ ਹੈ ਅਕਾਲੀ ਦਲ ਦੀ। ਸਾਰੇ ਸ਼ਹਿਰ ਵਾਸੀ ਹੋ ਹੁੰਮ ਹੁਮਾ ਕੇ ਪਹੁੰਚ ਰਹੇ ਆ, ਉਹ ਸਾਰੇ ਸਮਰਥਨ ਦੇ ਰਹੇ ਜੀ। ਅਸੀਂ ਉਹਨਾਂ ਨੂੰ ਪੂਰਾ ਸਮਰਥਨ ਦੇਵਾਂਗੇ ਜੀ ਆਪਣੇ ਵੱਲੋਂ।